ਆਉਣੇ ਉਰੇ ਆ ਪੁੱਤ, ਅੱਜ ਕੀ ਕਰਦਾ?
ਅੱਜ ਮੇਲਾ ਗਾ, ਜਾਂਦਾ ਸੀ ਮੇਲੇ ਤੇ।
ਮੇਲੇ ਤੇ ਜਾਂਦਾ ਸੀ? ਪਹਿਲਾਂ ਪਤਾ ਐਂ ਕਰਕੇ ਆਪਾਂ, ਮੈਂ ਵੀ ਜਾਣਾ ਮੇਲੇ ਤੇ, ਤੇ ਆਪਾਂ ਚੱਲਾਂਗੇ ਇਕੱਠੇ।
ਹਾਂ। ਠੀਕ ਆ।
ਆਪਾਂ ਪਹਿਲਾਂ ਪੱਠੇ ਵੱਢ ਲਿਆ ਤੇ ਨਾਲੇ ਆਪਣਾ ਹੈਗਾ ਇੱਕ ਕਿਆਰਾ ਵਾਹੁਣ ਵਾਲਾ, ਤੇ ਮੇਰੇ ਨਾਲ ਹਲ ਪਵਾ ਦੇ।
ਚੰਗੋ।
ਤੇ ਫੇਰ ਆਪਾਂ ਚੱਲਾਂਗੇ। ਤੇ ਆਪਣਾ ਟਰੈਕਟਰ ਕਿੱਧਰ ਖੜਾ?
ਉਧਰ ਦੇ ਘਰੇ ਖੜਾ।
ਤੇ ਆ ਜਾਓ, ਤੇ ਟਰੈਕਟਰ ਲੈ ਆਏਗਾ, ਮੈਂ ਰੇਹੜੀ ਲੈ ਆਉਂਗਾ, ਪੱਠੇ ਲੈ ਆਵਾਂਗੇ।
ਠੀਕ।
ਚੰਗਾ,
ਕੱਪੜਾ ਚੱਕ ਲਾ।
ਆ ਜਾ। ਤੇਰਾ ਲੀੜਾ ਲੂੜਾ ਦੇ ਤੇ ਮਾਰ ਇਹ ਨਹੀਂ ਉੱਥੇ ਦਾ ਬਾਹਰ ਖੁੱਲਦਾ। ਹੌਲੀ ਹੌਲੀ ਲਿਆਈ ਚੰਗਾ।
ਕੋਈ।
ਮੂੰਹ ਤੇ ਲਾਈ ਦਿੰਦੀ ਆ, ਕਿੱਧਰ ਨੂੰ ਧਿਆਨ। ਹੌਲੀ ਹੌਲੀ ਦੇ ਆਈ।
ਠੀਕ ਹੈ ਚਾਚਾ।
ਆ ਜਾ, ਆ ਜਾ ਪਵਨ।
ਬਸ ਠੀਕ।
ਲੈ ਵੀ ਲੀੜਾ ਲੂੜਾ ਦਿੱਤਾ ਮਾਰ, ਫੇਰ ਆਪਾਂ ਚੱਲਾਂਗੇ ਮੇਲਾ ਵੇਖਣ।
ਹੁਣ ਆਪਾਂ ਖੇਤ ਚੱਲਦੇ ਆ।
ਪੱਠੇ ਲਿਆਈਏ ਵੱਢ।
ਅੱਜ ਕਬੱਡੀ ਦੇ ਵੀ ਟੂਰਨਾਮੈਂਟ ਆ।
ਝੋਲੜਾ ਪਿੰਡ ਬਾਈ।